ਹੋਰ ਮਸਲੇ ਦੇ ਵਿੱਚ ਹੁਣ ਤੱਕ ਕੀ ਤਰੀਕੇ ਦੀ ਅਪਡੇਟ ਹੈ ਜੋ ਤੁਹਾਡੇ ਵੱਲੋਂ ਕਾਰਵਾਈ ਕੀਤੀ ਗਈ?
ਭਾਈ ਬਖਤੌਰ ਚ ਜੀ ਜਿਹੜਾ 31 ਮਈ ਨੂੰ ਸ਼ਾਮ ਨੂੰ ਇੱਕ ਐਕਸ ਸਰਵਿਸਮੈਨ ਰਣਵੀਰ ਸਿੰਘ, ਉਹਨਾਂ ਦੀ ਬਹੁਤ ਹੀ ਬੇਰਹਿਮੀ ਨਾਲ ਦੋ ਉਹਨਾਂ ਦੇ ਆਈਡੈਂਟੀਫਾਈਡ ਔਰ ਇੱਕ ਅਣਪਛਾਤੇ ਵਿਅਕਤੀ ਵੱਲੋਂ ਉਹਨਾਂ ਤੇ ਬਹੁਤ ਜ਼ਿਆਦਾ ਅਟੈਕ ਕੀਤਾ ਗਿਆ ਸੀਗਾ ਉਹਨਾਂ ਦੇ ਪਿੰਡ 'ਚ। ਉਹਦੇ ਤਹਿਤ ਅਸੀਂ FIR number 44 1 ਜੂਨ ਨੂੰ under section attempt to murder, wrongful restraint ਔਰ ਜਿਹੜੇ ਇੰਜਰੀ ਦੇ ਸੈਕਸ਼ਨਸ ਹੁੰਦੇ, ਉਹਦੇ ਤਹਿਤ ਅਸੀਂ ਕੋਟਫੱਤਾ ਥਾਣੇ 'ਚ ਮੁਕੱਦਮਾ ਦਰਜ ਕਰਦੇ ਸਾਰ ਹੀ ਆਪਣੀ ਸਪੈਸ਼ਲਾਈਜ਼ਡ ਟੀਮਾਂ ਨੂੰ ਰਾਤੋਂ ਰਾਤ ਲਵਾ ਕੇ ਬੜੀ ਮਿਹਨਤ ਦੇ ਨਾਲ ਜਿਹੜੇ ਦੋ ਮੁੱਖ ਦੋਸ਼ੀ ਹੈ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ, ਅਲੋਂਗ ਵਿਦ ਜਿਹੜੀ ਗੱਡੀ 'ਚੋਂ ਆਏ ਸੀਗੇ। ਤੇ ਦੌਰਾਨੇ ਤਫਤੀਸ਼ ਅੱਜ ਅਸੀਂ ਉਹਨਾਂ ਤੋਂ ਜਿਹੜੇ ਵੈਪਨਸ ਯੂਜ਼ ਕੀਤੇ ਗਏ ਸੀ ਇਸ ਸਾਰੀ ਕੁੱਟਮਾਰ 'ਚ, ਵਿਚ ਇਨਕਲੂਡਡ ਰੌਡ, ਕੁਲਹਾੜੀ ਔਰ ਜਿਹੜੀ ਇੱਕ ਦੋਸ਼ੀ ਗੁਰਪ੍ਰੀਤ ਦੇ ਕੋਲ ਇੱਕ ਵੈਪਨ ਸੀਗਾ ਜਿਹਦੀ ਉਹ ਕੋਈ ਪ੍ਰੂਫ ਨਹੀਂ ਦੇ ਪਾਇਆ, ਉਹਨਾਂ ਨੂੰ ਬਰਾਮਦ ਕਰਕੇ ਅਸੀਂ ਜਿਹੜਾ ਆਰਮਸ ਐਕਟ ਦਾ ਇਸ ਕੇਸ 'ਚ ਵਾਧਾ ਕੀਤਾ। ਔਰ ਜਿਹੜਾ ਤੀਜਾ ਅਨਆਈਡੈਂਟੀਫਾਈਡ ਅਕਿਊਜ਼ਡ ਸੀਗਾ, ਦੌਰਾਨੇ ਤਫਤੀਸ਼ ਅਸੀਂ ਉਹਨੂੰ ਵੀ ਆਈਡੈਂਟੀਫਾਈ ਕੀਤਾ ਹੈ, ਉਹਨੂੰ ਵੀ ਅਸੀਂ ਬਹੁਤ ਜਲਦੀ ਅਰੈਸਟ ਕਰ ਲਾਂਗੇ। ਔਰ ਇਸ ਦੇ ਨਾਲ ਨਾਲ ਅੱਜ ਮੈਂ ਐਸਪੀ ਦਿਹਾਤੀ ਦੇ ਨਾਲ ਜਿਹੜੇ ਆਪਣੇ ਵਿਕਟਿਮ ਹੈਗੇ ਰਣਵੀਰ ਸਿੰਘ, ਉਹਨਾਂ ਦਾ ਹਾਲ ਚਾਲ ਪੁੱਛਣ ਲਈ ਜਿਸ ਪ੍ਰਾਈਵੇਟ ਹਸਪੀਟਲ 'ਚ ਐਡਮਿਟਡ ਹੈਗੇ, ਉਹਨਾਂ ਨੂੰ ਮਿਲ ਕੇ ਆਈ ਹਾਂ ਤੇ ਉਹ ਬਹੁਤ ਹੀ ਸਟਰੋਂਗ ਸਪਿਰਿਟਡ ਹੈਗੇ। ਉਹਨਾਂ ਦੀ ਇੱਕ ਜਿਹੜੀ ਲੈਗ 'ਚ ਜ਼ਿਆਦਾ ਇੰਜਰੀ ਹੈ, ਜਿਹਦਾ ਉਹਨਾਂ ਨੇ ਦੱਸਿਆ ਕਿ ਮਹੀਨੇ ਬਾਅਦ ਦੁਬਾਰਾ ਸਰਜਰੀ ਹੋਣੀ ਹੈ, ਤੇ ਦੂਜੀ ਜਿਹੜੀ ਲੱਤ ਹੈ ਉਹ ਥੋੜੀ ਬੈਟਰ ਹੈ। ਔਰ ਮੈਂ ਉਹਨਾਂ ਨੂੰ ਸਾਰੀ ਹੁਣ ਤੱਕ ਦੀ ਤਫਤੀਸ਼ ਦਾ ਦੱਸ ਕੇ ਆਈ ਹਾਂ ਵੀ ਅਸੀਂ ਕਿਸ ਸਟੇਜ ਆਫ ਇਨਵੈਸਟੀਗੇਸ਼ਨ 'ਚ ਪਹੁੰਚੇ। ਔਰ ਜਿਹੜੀ ਦੂਜੀ ਵੀਡੀਓ, ਇੱਕ ਅਕਿਊਜ਼ਡ ਹੈ ਜਿਹੜਾ, ਜਿਹਦਾ ਨਾਂ ਕੁਲਦੀਪ ਕਾਲਾ ਹੈ, ਉਹਦੀ ਜਿਹੜੀ ਦੂਜੀ ਵੀਡੀਓ ਸਾਨੂੰ ਮਿਲੀ ਹੈ, ਅਸੀਂ ਉਹਦੇ ਤੇ ਉਹਦੀ ਵੀ ਤਫਤੀਸ਼ ਕਰਕੇ ਉਹਦੇ ਤੇ ਇੱਕ ਸੈਪਰੇਟ ਰੈਲੇਵੈਂਟ ਸੈਕਸ਼ਨਸ ਦਾ ਤੋਂ FIR ਉਹ ਦਰਜ ਕਰਾਂਗੇ। ਤੇ ਇਸ ਦੇ ਨਾਲ ਮੈਂ ਇਹ ਵੀ ਦੱਸਣਾ ਚਾਹਾਂਗੀ ਕਿ ਕੱਲ ਰਾਤ ਨੂੰ ਜਿਹੜੇ ਇੱਕ ਲੱਖੀ ਸਿੱਧੂ ਹੈਗੇ ਉਹਨਾਂ ਦੇ ਪਿੰਡ ਦੇ, ਜਿਨ੍ਹਾਂ ਨੇ ਇੱਕ ਵੀਡੀਓ ਪਾਈ ਸੀ ਕਿ ਸਾਡੇ SHO ਕੋਟ ਫੱਤਾ ਇੰਸਪੈਕਟਰ ਮੁਨੀਸ਼ ਦਾ ਜੋ ਉਹਨਾਂ ਨੇ ਅਲੈਜ ਕੀਤਾ ਸੀ ਕਿ ਉਹਨਾਂ ਨੇ ਮਿਸਬਿਹੇਵ ਕੀਤਾ ਤੇ ਉਹਨੂੰ ਡਰਾਉਣ ਦੀ ਕੋਸ਼ਿਸ਼ ਕੀਤੀ। ਰਾਤ ਨੂੰ ਹੀ ਮੈਂ ਉਹਨਾਂ ਨਾਲ ਮੇਰਾ ਰਾਬਤਾ ਕਾਇਮ ਹੋ ਗਿਆ ਸੀਗਾ ਐਂਡ I assured ਹਿਮ ਕਿ we will take disciplinary action ਉਸ SHO ਦੇ ਖਿਲਾਫ ਔਰ ਤੁਹਾਨੂੰ ਕਿਸੇ ਤੋਂ ਵੀ ਘਬਰਾਉਣ ਦੀ ਲੋੜ ਨਹੀਂ ਹੈ। ਉਹਨਾਂ ਨੂੰ ਮੈਂ ਆਪਣਾ ਵੀ ਮੋਬਾਈਲ ਨੰਬਰ ਦੇ ਦਿੱਤਾ ਸੀ ਕਿ ਜੇ ਤੁਹਾਨੂੰ ਕੋਈ ਵੀ ਪ੍ਰੋਬਲਮ ਹੈ, ਤੁਸੀਂ ਮੈਨੂੰ ਜਾਂ ਐਸਪੀ ਹੀਨਾ ਨੂੰ ਕੰਟੈਕਟ ਕਰ ਸਕਦੇ ਹੋ। And he also supported us. ਉਹਨਾਂ ਨੇ ਐਕਨੋਲਜ ਕੀਤਾ ਕਿ ਤੁਸੀਂ ਜਲਦੀ ਬੰਦੇ ਫੜ ਲਏ ਸੀਗੇ। ਬਾਕੀ ਜਿਹੜੀ ਵੀ ਉਹਨਾਂ ਨੂੰ ਡਰੱਗਸ ਦੀ ਕੋਈ ਇਨਪੁਟ ਦੇਣੀ ਹੈ, ਆਈ ਟੋਲਡ ਹਿਮ ਕਿ ਤੁਸੀਂ ਮੈਨੂੰ ਡਾਇਰੈਕਟਲੀ ਵੀ ਦੱਸ ਸਕਦੇ ਹੋ ਔਰ ਕਿਸੇ ਵੀ ਤਰ੍ਹਾਂ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਹੈ, we standing firmly behind you. ਇਹੀ ਗੱਲ ਮੈਂ ਰਣਵੀਰ ਜੀ ਔਰ ਉਹਨਾਂ ਦੀ ਫੈਮਿਲੀ ਨੂੰ ਦੱਸ ਕੇ ਆਈ ਹਾਂ ਕਿ ਅਸੀਂ ਤੁਹਾਡੇ ਇਸ ਕੇਸ 'ਚ ਪੂਰੀ ਮਿਹਨਤ ਨਾਲ ਲੱਗੇ ਹੋਏ ਹਾਂ, we'll ensure proper conviction of the case ਔਰ ਜੋ ਵੀ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਹਾਇਤਾ ਦੀ ਲੋੜ ਹੈ, you please contact me. ਔਰ ਅਦਰਵਾਈਜ਼ ਜਿਹੜਾ ਇਹਦੇ 'ਚ ਪਿੰਡ ਵਾਲਿਆਂ ਤੋਂ ਵੀ ਅਸੀਂ ਰਾਬਤਾ ਕਾਇਮ ਕਰ ਰਹੇ, ਜੋ ਉਸ ਏਰੀਆ ਦੇ ਜ਼ਿਆਦਾ ਡਰੱਗਸ ਦੇ ਬਾਰੇ ਕੋਈ ਇਨਪੁਟ ਆਏਗੀ, we will take exemplary action against them.